ਤੇਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਇਜ਼ਰਾਈਲ ਨੇ Iran ਦੇ ਉੱਪਰ ਹਮਲਾ ਕੀਤਾ। Israel air force ਨੇ Iran ਦੇ ਤਹਿਰਾਨ, ਇਸਫਹਾਨ ਅਤੇ ਫੋਰਦੋ ਵਰਗੇ ਸ਼ਹਿਰਾਂ ਦੇ ਵਿੱਚ Iran ਦੀਆਂ ਨਿਊਕਲੀਅਰ ਸਾਈਟਸ ਦੇ ਉੱਪਰ ਹਮਲਾ ਕੀਤਾ। ਇਸ ਹਮਲੇ ਦੇ ਵਿੱਚ Iran ਦੇ ਨੌਂ ਪਰਮਾਣੂ ਵਿਗਿਆਨੀ ਅਤੇ ਹੋਰ ਇੱਕ ਸੌ ਅਠੱਤੀ ਲੋਕ ਮਾਰੇ ਗਏ। ਇਸ ਹਮਲੇ ਦੇ ਵਿੱਚ Iran ਦੇ I R G C ਦੇ ਕਮਾਂਡਰ ਹੁਸੈਨ ਸਲਾਮੀ ਵੀ ਮਾਰੇ ਗਏ। ਇਜ਼ਰਾਈਲ ਨੇ ਇਸ ਹਮਲੇ ਤੋਂ ਬਾਅਦ ਇਹ ਦਾਅਵਾ ਕੀਤਾ ਕਿ Iran ਦਾ ਨਿਊਕਲੀਅਰ ਪ੍ਰੋਗਰਾਮ ਜ਼ਰੂਰਤ ਤੋਂ ਜ਼ਿਆਦਾ ਖਤਰਨਾਕ ਹੋ ਗਿਆ ਸੀ। ਜੇਕਰ Iran ਨੂੰ ਨਾ ਰੋਕਿਆ ਜਾਂਦਾ ਤਾਂ ਇਸ ਨੇ ਆਉਣ ਵਾਲੇ ਟਾਈਮ ਦੇ ਵਿੱਚ ਪੂਰੀ ਦੁਨੀਆ ਨੂੰ ਤਬਾਹ ਕਰ ਦੇਣਾ ਸੀ। ਇਸ ਹਮਲੇ ਦੇ ਜਵਾਬ ਦੇ ਵਿੱਚ Iran ਨੇ Israel ਦੇ ਸ਼ਹਿਰਾਂ ਦੇ ਉੱਪਰ ਡੇਢ ਸੌ ਤੋਂ ਜ਼ਿਆਦਾ ਬੈਲਿਸਟਿਕ ਮਿਜ਼ਾਈਲਸ ਅਤੇ ਡਰੋਨ ਸੁੱਟੇ। ਇਹ ਹਮਲਾ ਇੰਨਾ ਜ਼ਿਆਦਾ ਖਤਰਨਾਕ ਸੀ ਕਿ Israel ਦੇ ਸ਼ਹਿਰਾਂ ਦੇ ਵਿੱਚ ਸਾਇਰਨ ਵੱਜਣੇ ਸ਼ੁਰੂ ਹੋ ਗਏ। Iran ਦੇ ਨਿਸ਼ਾਨੇ ਦੇ ਉੱਪਰ Israel ਦੇ ਟੈਲ ਅਵੀਵ ਸ਼ਹਿਰ ਦਾ ਏਅਰਪੋਰਟ, ਨਿਊਕਲੀਅਰ ਸਾਈਟਸ ਅਤੇ Israel ਦਾ ਡਿਫੈਂਸ ਹੈੱਡਕੁਆਟਰ ਸੀ। Iran ਦੇ ਇਸ ਹਮਲੇ ਤੋਂ ਬਾਅਦ ਜੋ ਹਾਲ Israel ਨੇ ਫਲਸਤੀਨ ਦੀ ਗਾਜ਼ਾ ਪੱਟੀ ਦਾ ਕੀਤਾ ਸੀ, ਉਹ ਹਾਲ ਜਿਹੜਾ ਹੈਗਾ Israel ਦੇ ਸ਼ਹਿਰਾਂ ਦਾ ਦੇਖਣ ਨੂੰ ਮਿਲ ਰਿਹਾ ਹੈ। ਇੰਟਰਨੈਟ ਦੇ ਉੱਪਰ ਤੁਸੀਂ ਫੋਟੋਸ ਵਗੈਰਾ ਦੇਖ ਰਹੇ ਹੋਗੇ, ਤੁਹਾਨੂੰ ਉਹੀ ਸੇਮ ਹਾਲ ਜਿਹੜਾ ਦੇਖਣ ਨੂੰ ਮਿਲੇਗਾ ਜੋ ਕਿ ਗਾਜ਼ਾ ਪੱਟੀ ਦਾ Israel ਨੇ ਹਾਲ ਕੀਤਾ ਸੀ। C N N ਦੀ ਰਿਪੋਰਟ ਤੋਂ ਪਤਾ ਚੱਲਦਾ ਹੈ ਕਿ Iran ਦੇ ਇਸ ਹਮਲੇ ਤੋਂ ਬਾਅਦ Israel ਦੇ ਪ੍ਰਧਾਨ ਮੰਤਰੀ ਨੇਤਨਯਾਹੂ ਅਤੇ ਡਿਫੈਂਸ ਮਿਨਿਸਟਰ ਕਾਟਜ਼ ਬੰਕਰਸ ਦੇ ਅੰਦਰ ਜਾਣ ਨੂੰ ਮਜਬੂਰ ਹੋ ਗਏ। Iran ਦੇ ਮੀਡੀਆ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ Iran ਨੇ Israel ਦੇ ਦੋ ਫਾਈਟਰ ਜੈਟਸ F ਪੈਂਤੀ ਨੂੰ ਸ਼ਾਟ ਡਾਊਨ ਕੀਤਾ ਹੈ ਤੇ ਨਾਲ ਦੇ ਨਾਲ ਇੱਕ Israel ਦੀ ਲੇਡੀ ਪਾਇਲਟ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਹੈ। ਐਕਸ ਪਲੇਟਫਾਰਮ ਦੇ ਉੱਪਰ ਵੀ Iran ਦੀ ਮਿਲਟਰੀ ਨੇ ਇਹ ਲਿਖਿਆ ਹੈ ਕਿ Israel ਦੇ ਇਸ ਹਮਲੇ ਦੇ ਕਾਰਨ Iran ਦੇ ਕੁਝ ਵੱਡੇ ਅਧਿਕਾਰੀ, ਵਿਗਿਆਨੀ, ਸੈਨਾ, ਲੋਕ ਅਤੇ ਮਾਸੂਮ ਬੱਚਿਆਂ ਦੀ ਮੌਤ ਹੋਈ ਹੈ। Israel ਦੇ ਇਸ ਹਮਲੇ ਦੇ ਜਵਾਬ ਦੇ ਵਿੱਚ Iran ਨੇ ਇੱਕ ਹਮਲਾ ਕੀਤਾ ਹੈ, ਜਿਸ ਨੂੰ ਆਪਰੇਸ਼ਨ ਟਰੂ ਪ੍ਰੋਮਿਸ ਥ੍ਰੀ ਦਾ ਨਾਮ ਦਿੱਤਾ ਗਿਆ ਹੈ। ਆਪਰੇਸ਼ਨ ਟਰੂ ਪ੍ਰੋਮਿਸ ਥ੍ਰੀ ਦੇ ਵਿੱਚ Iran ਨੇ Israel ਦੇ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਹਮਲੇ ਕੀਤੇ, ਜਿਨ੍ਹਾਂ ਦੇ ਵਿੱਚ ਕਈ ਮਿਲਟਰੀ ਬੇਸ ਹਨ, ਕਈ ਏਅਰ ਬੇਸ ਆਉਂਦੇ ਹਨ। ਦੇ ਉੱਪਰ ਵੀ ਕਈ ਅਲੱਗ-ਅਲੱਗ ਵੀਡੀਓਜ਼ ਦੇਖ ਸਕਦੇ ਹੋ ਕਿ ਟੈਲ ਅਵੀਵ ਵਰਗੇ ਸ਼ਹਿਰ ਅਤੇ ਕਈ ਹੋਰ Israel ਦੇ ਸ਼ਹਿਰ ਹੈਗੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ Israel ਦੇ ਇਸ ਜਵਾਬੀ ਹਮਲੇ ਦੇ ਵਿੱਚ। ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਵੀ ਕਈ ਵੀਡੀਓਜ਼ ਦੇਖ ਸਕਦੇ ਹੋ, ਜਿਨ੍ਹਾਂ ਦੇ ਵਿੱਚ ਦਿਖਾਇਆ ਗਿਆ ਹੈ ਕਿ ਪਹਿਲਾਂ Israel ਨੇ Iran ਦੇ ਉੱਪਰ ਹਮਲਾ ਕੀਤਾ, ਜਿਸ ਦੇ ਕਾਰਨ ਕਿ Iran ਦੇ ਵਿੱਚ ਕਾਫੀ ਨੁਕਸਾਨ ਹੋਇਆ। Iran ਦੇ ਕਈ ਵੱਡੇ ਅਫਸਰ ਜਿਹੜੇ ਸੀ ਉਹ ਮਾਰੇ ਗਏ, ਵਿਗਿਆਨੀ ਮਾਰੇ ਗਏ, ਕਈ ਮਾਸੂਮ ਬੱਚੇ ਲੋਕ ਜਿਹੜੇ ਸੀਗੇ ਉਹ ਮਾਰੇ ਗਏ। Iran ਦੀਆਂ ਨਿਊਕਲੀਅਰ ਸਾਈਟਸ ਨੂੰ ਜਿਹੜਾ ਹੈਗਾ ਟਾਰਗੇਟ ਕੀਤਾ ਗਿਆ ਇਸ ਹਮਲੇ ਦੇ ਵਿੱਚ। ਉਸ ਤੋਂ ਬਾਅਦ ਜਿਹੜਾ ਹੈਗਾ Iran ਨੇ Israel ਦੇ ਉੱਪਰ ਇੱਕ ਜਵਾਬੀ ਹਮਲਾ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਟੈਲ ਅਵੀਵ ਵਰਗੇ ਸ਼ਹਿਰਾਂ ਦੇ ਉੱਪਰ ਹਮਲੇ ਕੀਤੇ, ਟੈਲ ਅਵੀਵ ਦੇ ਏਅਰਪੋਰਟ ਨੂੰ ਜਿਹੜਾ ਹੈਗਾ ਟਾਰਗੇਟ ਬਣਾਇਆ, Israel ਦੇ ਡਿਫੈਂਸ ਹੈੱਡਕੁਆਟਰ ਨੂੰ ਜਿਹੜਾ ਟਾਰਗੇਟ ਬਣਾਇਆ ਗਿਆ ਤੇ Israel ਦੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ। Israel ਦੇ ਉੱਪਰ ਜਿਹੜੀਆਂ ਕੁੱਲ ਡੇਢ ਸੌ ਤੋਂ ਵੱਧ ਬੈਲਿਸਟਿਕ ਮਿਜ਼ਾਈਲ ਤੇ ਡਰੋਨਸ ਦੇ ਨਾਲ ਹਮਲੇ ਕੀਤੇ ਗਏ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਜੀ। ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।